ਦਰਜ ਕੀਤੀ ਗਈ FIR। Jalalabad firing case ਉੱਤੇ ਸਿਆਸੀ ਆਗੂ ਨੋਨੀ ਮਾਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਸਰਪੰਚ ਉਮੀਦਵਾਰ ਨੂੰ ਗੋਲੀ ਮਾਰਨ ਦੇ ਇਲਜ਼ਾਮ। ਆਪ ਬੋਲੀ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਹੋ ਰਹੀ ਹੈ ਕੋਸ਼ਿਸ਼। ਪੰਜਾਬ ਸਰਕਾਰ ਵੱਲੋਂ ਫਸਲੀ ਰਹਿੰਦ ਖੂੰਹਦ ਪ੍ਰਬੰਧਨ ਕਰਜ਼ਾ ਯੋਜਨਾ ਦੀ ਸ਼ੁਰੂਆਤ। ਮੋਹਾਲੀ ਦੇ ਨਾਮੀ ਰੈਸਟੋਰੈਂਟ ਦੇ ਖਾਣੇ ਦੇ ਵਿੱਚੋਂ ਦੰਦ ਮਿਲਣ ਦੇ ਇਲਜ਼ਾਮ। ਪਰਿਵਾਰ ਨੇ ਆਨਲਾਈਨ ਆਰਡਰ ਕੀਤੀ ਸੀ ਪਨੀਰ ਦੀ ਸਬਜ਼ੀ। ਸ਼ਿਕਾਇਤਕਰਤਾ ਨੇ ਰੈਸਟੋਰੈਂਟ ਪਹੁੰਚ ਕੇ ਕੀਤਾ ਹੰਗਾਮਾ। ਲੁਧਿਆਣਾ 'ਚ ਜਗਰਾਤੇ ਦੌਰਾਨ ਡਿੱਗਿਆ ਪੰਡਾਲ, ਤੇਜ਼ ਹਨੇਰੀ ਤੂਫਾਨ ਦੇ ਨਾਲ ਹੋਏ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਪੰਚਾਇਤੀ ਚੋਣਾਂ ਦੀ ਔਰ ਖਬਰ ਹੈ ਫਰੀਦਕੋਟ ਤੋਂ ਤੇ ਜੁੜੀ ਹੋਈ ਹੈ Behbal Kalan ਦੇ ਨਾਲ। ਫਰੀਦਕੋਟ ਦੇ ਪਿੰਡ Behbal Kalan ਦੇ ਵਿੱਚ ਕਿਸੇ ਨੇ ਆਪਣੇ ਕਾਗਜ਼ ਨਾਮਜ਼ਦਗੀ ਦੇ ਲਈ ਨਹੀਂ ਭਰੇ, ਨਾਮਜ਼ਦਗੀ ਵਾਲੇ ਕਾਗਜ਼ ਨਹੀਂ ਭਰੇ ਗਏ ਨੇ ਸਰਪੰਚ ਤੇ ਪੰਚ ਦੇ ਲਈ। ਪਿੰਡ ਦੇ ਵਿੱਚ ਸਰਪੰਚ ਵੀ ਚੁਣਿਆ ਜਾਣਾ ਹੈ, ਪੰਚ ਵੀ ਚੁਣਿਆ ਜਾਣਾ ਹੈ, ਪਰ ਧਮਕੀ ਦਿੱਤੀ ਸੀ। ਗੈਂਗਸਟਰ ਆਪਣੇ ਪਿਤਾ ਨੂੰ ਸਰਪੰਚ ਬਣਾਉਣਾ ਚਾਹੁੰਦਾ ਹੈ, ਪੁਲਿਸ ਕਹਿ ਰਹੀ ਹੈ। ਕੁਝ ਦਿਨ ਪਹਿਲਾਂ ਗੈਂਗਸਟਰ ਦੇ ਦੋ ਸਾਥੀ ਕਾਬੂ ਕੀਤੇ ਗਏ ਸਨ ਔਰ ਪੁਲਿਸ ਦਾ ਬਿਆਨ ਇਹ ਵੀ ਆਇਆ ਕਿ ਜਿਹੜਾ gangster simma ਹੈ ਉਹ ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। Behbal Kalan ਦੇ ਵਿੱਚ ਉਹ Behbal Kalan ਦੇ ਵਿੱਚ ਵੀ ਵਾਪਰਿਆ ਸੀ, ਕੋਟਕਪੁਰਾ ਤੇ Behbal Kalan 'ਚ, ਔਰ Behbal Kalan ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਸੀ। ਖੈਰ, Behbal Kalan ਦੇ ਵਿੱਚ ਸਰਪੰਚ ਔਰ ਇਹ ਪੂਰਾ ਮਾਮਲਾ ਇੱਕ ਗੈਂਗਸਟਰ ਦੇ ਨਾਲ ਜੁੜਿਆ ਹੋਇਆ ਹੈ, gangster simma ਦੱਸਿਆ ਜਾ ਰਿਹਾ ਹੈ। ਹੁਣ ਇਹ ਵੀ ਹੈਰਾਨੀ ਵਾਲੀ ਗੱਲ ਹੈ ਕਿ gangster simma ਚਾਹੁੰਦਾ ਸੀ ਕਿ ਉਸ ਦਾ ਪਿਤਾ ਪਿੰਡ ਦਾ ਸਰਪੰਚ ਜਾਏ, ਗੈਂਗਸਟਰ ਨਾ ਜਾਇਓ, ਔਰ ਧਮਕੀਆਂ ਦਾ ਅਸਰ ਵੀ ਹੋਇਆ ਤੇ ਕਿਸੇ ਨੇ ਕਾਗਜ਼ ਭਰੇ ਨਹੀਂ, ਨਾ ਕੋਈ ਪੰਚ ਦੇ ਇਲੈਕਸ਼ਨ 'ਚ ਖੜਾ ਹੋਇਆ ਤੇ ਨਾ। ਔਰ ਇਹ ਵੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਜੇਕਰ gangster simma, ਜਿਹੜਾ ਕਥਿਤ ਗੈਂਗਸਟਰ ਇਹ ਸਿੰਮਾ, ਇਹ ਚਾਹੁੰਦਾ ਹੈ ਕਿ ਮੇਰੇ ਪਿਤਾ ਬਣ ਜਾਣ ਸਰਪੰਚ ਪਿੰਡ ਦੇ, ਤੇ ਇੰਟਰਸਟਿੰਗ ਇਹ ਹੈ ਕਿ ਪਿੰਡ ਦੇ ਜਿਹੜੇ ਉਹਦੇ ਪਿਤਾ ਨੇ ਉਹਨਾਂ ਨੇ ਵੀ ਪਿੰਡ ਦੀ ਸਰਪੰਚੀ ਦੇ ਲਈ ਨੋਮੀਨੇਸ਼ਨ ਫਾਈਲ ਨਹੀਂ ਕੀਤੀ। ਦੇਖੋ, ਸਰਬਸੰਮਤੀ ਦਾ ਮਤਲਬ ਇਹ ਹੁੰਦਾ ਹੈ ਕਿ ਇੱਕ ਬੰਦਾ ਕਾਗਜ਼ ਭਰੇਗਾ, ਹੋਰ ਕੋਈ ਨਹੀਂ ਭਰੇਗਾ। ਜਦੋਂ ਦੂਸਰੇ ਸ਼ਖਸ ਦੇ ਕਾਗਜ਼ ਨਹੀਂ ਆਉਂਦੇ ਤਾਂ ਫਿਰ ਉਸ ਦਾ ਮਤਲਬ ਆਟੋਮੈਟਿਕ ਹੁੰਦਾ ਕਿ ਉਹ ਜਿੱਤ ਗਿਆ, ਕਿਉਂਕਿ ਰੇਸ ਦੇ ਵਿੱਚ ਇਕੱਲਾ ਭੱਜ ਰਿਹਾ, ਤਾਂ ਉਹ ਸਰਬਸੰਮਤੀ ਹੋ ਜਾਂਦੀ ਹੈ। ਪਰ ਸਰਬਸੰਮਤੀ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਅਸੀਂ ਡਿਸਾਈਡ ਕਰ ਲਿਆ ਤੇ ਕੱਲ ਤੋਂ ਸਰਪੰਚ ਵਾਲੀ ਕੁਰਸੀ ਦੇ ਉੱਤੇ ਫਲਾਣਾ ਸ਼ਖਸ ਬੈਠੇਗਾ। ਸਰਬਸੰਮਤੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਨੋਮੀਨੇਸ਼ਨ ਜਦੋਂ ਫਾਈਲ ਕਰਨ ਦਾ ਮੌਕਾ ਆਉਂਦਾ ਹੈ ਤਾਂ ਪਿੰਡ ਦੇ ਵਿੱਚੋਂ ਸਿਰਫ ਇੱਕ ਸ਼ਖਸ ਜਿਸ ਦੇ ਉੱਤੇ ਪੂਰਾ ਪਿੰਡ ਰਾਜ਼ੀ ਹੋਵੇ ਉਹੀ ਆਪਣਾ ਪਰਚਾ ਦਾਖਲ ਕਰਨ ਜਾਂਦਾ ਹੈ, ਤੇ ਉਸ ਤੋਂ ਬਾਅਦ ਜਦੋਂ ਕੋਈ ਹੋਰ ਦੂਜਾ ਪਰਚਾ ਨਹੀਂ ਆਇਆ ਹੁੰਦਾ ਤਾਂ ਫਿਰ ਸਰਬਸੰਮਤੀ ਦੇ ਨਾਲ ਉਸ ਨੂੰ ਗਿਣ ਲਿਆ ਜਾਂਦਾ ਤੇ ਕਿਹਾ ਜਾਂਦਾ ਕਿ ਉਸ ਦੀ ਟੱਕਰ ਦੇ ਵਿੱਚ ਕੋਈ ਨਹੀਂ ਸੀ, ਇਸ ਕਰਕੇ ਇਹਨਾਂ ਨੂੰ ਹੀ ਸਰਪੰਚ ਜਾਂ ਪੰਚ ਐਲਾਨ ਦਿੱਤਾ ਗਿਆ। ਹੁਣ ਸਵਾਲ ਇਹ ਹੈ ਕਿ ਜਿਹੜਾ ਇਹ ਗੈਂਗਸਟਰ ਹੈ ਸਿੰਮਾ, ਕਿ ਜੇਕਰ ਇਹ ਆਪਣੇ ਪਿਤਾ ਨੂੰ ਬਣਾਉਣਾ ਚਾਹੁੰਦਾ ਏ ਪਿੰਡ ਦਾ ਸਰਪੰਚ, ਤਾਂ ਪਿਤਾ ਨੂੰ ਯਾਦ ਨਹੀਂ ਰਿਹਾ ਕਿ ਉਹਨਾਂ ਨੇ ਵੀ ਨੋਮੀਨੇਸ਼ਨ ਫਾਈਲ ਕਰਨੀ ਹੈ, ਇਹ ਇਲਜ਼ਾਮ ਲੱਗ ਰਹੇ ਨੇ। ਤਾਂ ਜੇ ਨੋਮੀਨੇਸ਼ਨ ਫਾਈਲ ਨਹੀਂ ਕੀਤੀ ਤਾਂ ਇੱਕ ਚੀਜ਼ ਕਲੀਅਰ ਹੈ ਕਿ ਗੈਂਗਸਟਰ ਦਾ ਪਿਤਾ ਵੀ ਨਹੀਂ ਬਣ ਸਕੇਗਾ ਪਿੰਡ ਦਾ ਸਰਪੰਚ। ਤਾਂ ਹੁਣ ਉੱਥੇ ਇਲੈਕਸ਼ਨ ਤਾਂ ਨਹੀਂ ਹੋਣਗੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਨਾਲ ਉੱਥੇ ਪੂਰਾ ਘਟਨਾਕ੍ਰਮ ਹੋਏਗਾ, ਉਹ ਦੇਖਣਾ ਹੋਏਗਾ। ਖੈਰ, ਪੂਰਾ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ ਹੋਇਆ। ਪੁਲਿਸ ਦਾ ਤਰਕ ਇਹ ਹੈ ਕਿ ਧਮਕੀਆਂ ਦਿੱਤੀਆਂ ਗਈਆਂ ਗੈਂਗਸਟਰ ਨੂੰ ਔਰ 2 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਆਲਰੇਡੀ ਇਸ ਮਾਮਲੇ 'ਚ। ਕੁਝ ਦਿਨ ਪਹਿਲਾਂ ਕਿ gangster simma ਇਹ ਫਿਲਹਾਲ ਗ੍ਰਿਫਤ ਤੋਂ ਬਾਹਰ ਹੈ।
ਬਸ ਸਾਡੀ ਉੱਥੇ ਸਿਕਿਉਰਿਟੀ ਵੱਲੋਂ ਸਾਡੇ ਤਾਂ ਸਾਰੇ ਅਸੀਂ ਸਿਕਿਉਰਿਟੀ ਲੱਗੀ ਸੀ, ਸਾਡਾ ਚੌਂਕੀ ਇੰਚਾਰਜ ਬਰਗਾੜੀ ਉੱਥੇ ਲੱਗਾ ਸੀ, ਸਾਰਾ ਪ੍ਰਬੰਧ ਸੀ। ਬਾਕੀ ਇਹ ਨੋਮੀਨੇਸ਼ਨ ਹੋਈ ਜਾਂ ਨਹੀਂ ਹੋਣੀ, ਇਹ ਤਾਂ ਸਿਵਲ ਪ੍ਰਸ਼ਾਸਨ ਦੱਸ ਸਕਦਾ ਵੀ ਕੀ ਕਾਰਨ ਹੋਇਆ। ਇਹਦੇ ਵਿੱਚ ਇਹ ਦੱਸ ਸਕਦੇ ਵੀ ਉਹਦੀ ਦਹਿਸ਼ਤ ਹੋਇਆ, ਅਲੱਗ ਪਰਚਾ ਹੋਇਆ। ਹਾਂਜੀ, ਉਹ ਸੋਮਾ ਉੱਥੇ ਦਾ ਹੈਗਾ Behbal Kalan ਦਾ, ਉਹ ਆਪਣੇ ਘਰੇ ਕਾਫੀ ਬੰਦੇ ਲੈ ਕੇ ਇਕੱਠੇ ਹੋਇਆ ਸੀ ਵੀ ਆਪਣੇ ਪਿਓ ਨੂੰ ਸਰਪੰਚ ਬਣਾਉਣਾ ਵਾ। ਇਸ ਕਰਕੇ ਉਹ ਦੂਜੇ ਪਿੰਡ ਵਾਲਿਆਂ ਨਾਲ ਉਹਦੀ ਮਤਲਬ ਆਪਸ ਵਿੱਚ ਰੰਜਿਸ਼ ਹੋ ਗਈ ਸੀ। ਅਤੇ ਉਹਦੇ ਬਾਅਦ 'ਚ ਸਾਡੇ ਪੁਲਿਸ ਵਾਲਿਆਂ ਨੂੰ ਜਦੋਂ ਸਾਡੇ ਮੁਲਾਜ਼ਮਾਂ ਨੂੰ ਪਤਾ ਲੱਗਾ, ਤਾਂ ਉਹ ਮੁਲਾਜ਼ਮਾਂ ਨਾਲ ਵੀ ਉਹਦੀ ਖਹਿਬਾਜ਼ੀ ਹੋ ਗਈ ਆਪਸ ਵਿੱਚ, ਅਤੇ ਉੱਥੋਂ ਕਾਫੀ ਇੱਕ ਦੂਜੇ ਨਾਲ ਬੋਲਚਾਲ ਹੋ ਗਿਆ। ਉਦੋਂ ਜਦੋਂ ਮੁਲਾਜ਼ਮ ਨੂੰ ਰਾਊਂਡ ਅਪ ਕਰਨ ਲੱਗੇ ਤਾਂ ਉੱਥੋਂ ਦੌੜ ਗਿਆ। ਫਿਰ ਵੀ ਸਾਡੇ ਕੋਲ ਉਹਦੇ ਕੋਲ ਹਥਿਆਰ ਬਰਾਮਦ ਹੋਈ, ਇੱਕ ਗੰਨ ਹੋਈ ਆ, 20-25 ਕਾਰਤੂਸ ਹੋਏ ਆ ਬਰਾਮਦ। ਹਾਂਜੀ, 2 ਗੱਡੀਆਂ ਬਰਾਮਦ ਹੋਈਆਂ ਉਹਦੇ ਕੋਲ, ਅਤੇ ਉੱਤੇ ਪਰਚਾ ਨੰਬਰ 79 ਰਜਿਸਟਰਡ ਹੋਇਆ ਉੱਥੇ। ਇਹ ਤਾਂ ਹੁਣ ਸਾਰੇ ਪਿੰਡ ਦੀ ਆਪਸ ਵਿੱਚ ਰੰਜਿਸ਼ ਸੀ, ਸਾਰਿਆਂ ਦਾ ਧਿਆਨ ਉੱਧਰ ਡਿਵਰਟ ਹੋ ਗਿਆ ਜਾਂ ਨਹੀਂ ਹੋਇਆ, ਇਸ ਬਾਰੇ ਕੋਈ ਅਸੀਂ ਕਹਿ ਨਹੀਂ ਸਕਦੇ। ਹਾਂਜੀ, ਪਰ ਉਹਦੀ ਦਹਿਸ਼ਤ ਜ਼ਰੂਰ ਸੀ ਉੱਥੇ।
ਕਿਉਂਕਿ ਸਰ ਭੈ ਨਹੀਂ ਰਿਹਾ ਲੋਕਾਂ 'ਚ ਗੱਲ ਕਰੀਏ ਤਾਂ ਵੀ ਲੋਕ ਜਿਹੜੇ ਪੁਲਿਸ ਨਹੀਂ ਡਰ ਰਹੇ ਸੀ।
ਹਾਂਜੀ, ਨਹੀਂ, ਪੁਲਿਸ ਵੱਲੋਂ ਤਾਂ ਪੂਰਾ ਸੀ ਪ੍ਰਬੰਧ, ਪੁਲਿਸ ਨੇ ਵੀ ਉੱਤੇ ਪਰਚਾ ਕੀਤਾ, ਫੜਿਆ ਸਭ ਰਾਊਂਡ ਅਪ ਕਰ ਲਿਆ, ਪਰਚਾ ਦੇ ਦਿੱਤਾ ਪੁਲਿਸ ਨੇ। ਪੁਲਿਸ ਜੋ ਇਹ ਕਰ ਸਕਦੀ, ਬਾਕੀ ਜਿਹੜੇ ਨੋਮੀਨੇਸ਼ਨ ਨਹੀਂ ਹੋਈ ਉਹ ਉਹਦੇ ਵਿੱਚ ਕੀ ਕਾਰਨ ਹੋਰ ਵੀ ਹੋ ਸਕਦੇ, ਉਹ ਸਿਵਲ ਪ੍ਰਸ਼ਾਸਨ ਦੱਸ ਸਕਦਾ।
ਤਾਂ ਮਾਮਲਾ ਤਾਂ ਗੁੰਝਲਦਾਰ ਨਜ਼ਰ ਆ ਰਿਹਾ ਹੈ ਕਿ ਵਾਕਈ ਕਿਸੇ ਗੈਂਗਸਟਰ ਨੇ ਵਿਚਾਲੇ Behbal Kalan ਦੇ ਵਿੱਚ ਨਾਮਜ਼ਦਗੀ ਨਾ ਭਰਨ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਜੋ ਸੂਬੇ ਦੇ ਵਿੱਚ ਸਰਕਾਰ ਉਹਨਾਂ ਦੀ ਵੀ ਕਹਾਂਗੇ ਜਾਂਚ ਹੋਏਗੀ, ਕਿਸੇ ਵੀ ਕੀਮਤ ਦੇ ਉੱਤੇ ਗੁੰਡਾਗਰਦੀ ਬਰਦਾਸ਼ਤ ਨਹੀਂ ਹੋਏਗੀ। ਪੂਰੇ ਮਾਮਲੇ ਦੀ ਜਾਂਚ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ। ਸਵਾਲ ਸ਼ਖਸ ਦੇ ਵੱਲੋਂ ਜਿਨ੍ਹਾਂ ਦੇ ਕੋਲ ਧਮਕੀਆਂ ਪਹੁੰਚੀਆਂ ਸੀ, ਕਿਸੇ ਨੇ ਜਾ ਕੇ ਕੰਪਲੇਂਟ ਨਹੀਂ ਕੀਤੀ, ਇਹ ਹੈ ਕੌਣ ਸੀ? ਦੂਜਾ ਪੁਆਇੰਟ ਇਸ ਪੂਰੇ ਇਸ਼ੂ ਦੇ ਵਿੱਚ ਇਹ ਵੀ ਹੈ ਕਿ ਜੇਕਰ ਉਹ ਆਪਣੇ ਪਿਤਾ ਨੂੰ ਸਰਪੰਚ ਬਣਾਉਣਾ ਚਾਹੁੰਦਾ ਸੀ ਤਾਂ ਫਿਰ ਪਿਤਾ ਨੇ ਨੋਮੀਨੇਸ਼ਨ ਫਾਈਲ ਕਿਉਂ ਕੀਤੀ? ਇਸ ਕਿ ਸ਼ਾਇਦ ਆਪਣੇ ਬੇਟੇ ਦੇ ਕੰਮਾਂ ਤੋਂ ਦੂਰ ਰਹਿੰਦੇ ਹੋਣ ਜਾਂ ਫਿਰ ਉਹ ਚਾਹੁੰਦੇ ਹੋਣ ਕਿ ਮੈਂ ਇਸ ਤਰੀਕੇ ਨਾਲ ਸਰਪੰਚ ਕਿਸੇ ਨੂੰ ਇੱਥੇ ਡਰਾ ਧਮਕਾ ਕੇ ਨਹੀਂ ਬਣਨਾ, ਜੇ ਪਿੰਡ ਵਾਲੇ ਕਹਿਣਗੇ ਤਾਂ ਮੈਂ ਬਣ ਜਾਵਾਂਗਾ। ਤਾਂ ਕੁੱਲ ਮਿਲਾ ਕੇ ਇਹ ਹੈ ਕਿ ਪਰਿਵਾਰ ਕਈ ਵਾਰ ਵੱਖਰਾ ਚੱਲਦਾ ਹੁੰਦਾ ਹੈ ਤੇ ਪੁੱਤ ਕਿਸੇ ਹੋਰ ਰਾਹ ਦੇ ਉੱਤੇ ਤੁਰ ਪੈਂਦਾ। ਇਸ ਕੇਸ ਦੇ ਵਿੱਚ ਹੋ ਸਕਦਾ ਕਿ ਉਹ ਵੀ ਹੋਵੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਜਾਂਚ ਕਰਾਂਗੇ।
Behbal Kalan ਕਿਸੇ ਨੇ ਨੋਮੀਨੇਸ਼ਨ ਕੀਤਾ, ਤੁਹਾਡੀ ਪਾਰਟੀ ਮੌਜੂਦਾ ਸੱਤਾ ਧਿਰ ਦੇ ਵੀ ਕਿਸੇ ਉਮੀਦਵਾਰ ਨੇ ਨਾ ਪੰਚ ਨਾ ਸਰਪੰਚ, ਜ਼ੀਰੋ ਫਾਈਲਿੰਗ ਹੈ। ਔਰ ਚਰਚਾ ਇਹ ਹੈ ਕਿ ਉਸ ਪਿੰਡ ਦਾ ਇੱਕ ਗੈਂਗਸਟਰ ਹੈ, ਉਹ ਪੰਚੀ ਦੀ ਚੋਣ ਪਰ ਦਰਜ ਹੋ ਗਿਆ, ਜ਼ਮਾਨਤ ਤੇ ਆਇਆ ਹੋਇਆ ਸੀ, ਇਸ ਕਰਕੇ ਉਹਦੇ ਡਰ ਦੇ ਚੱਲਦੇ ਕੋਈ ਵੀ ਕਾਗਜ਼ ਭਰ ਨਹੀਂ ਗਿਆ। ਤੁਹਾਡੀ ਸਰਕਾਰ ਵੀ ਨੂੰ ਲੈ ਕੇ ਉੱਥੇ ਸਵਾਲ ਉੱਠਦਾ ਜਾਂ ਇਹਦੀ ਜਾਂਚ ਕਰਾਉਂਗੇ?
ਨਹੀਂ, ਡੈਫੀਨਿਟਲੀ। ਦੇਖੋ, ਮੇਰੀ ਜਾਣਕਾਰੀ 'ਚ ਨਹੀਂ ਹੈ ਵਿਸ਼ਾ, ਤੇ ਜੇ ਐਵੇਂ ਦੀ ਕੋਈ ਗੱਲ ਕਿਸੇ ਪਿੰਡ 'ਚ ਹੋਈ ਹੈ ਤਾਂ ਡੈਫੀਨਿਟਲੀ ਸਰਕਾਰ ਉਹਦਾ ਨੋਟਿਸ ਲਊਗੀ, ਲੇਕਿਨ ਗੁੰਡਾ ਹੈ ਸਰਕਾਰ ਦੀ।
ਰੁਖ ਕਰਦੇ ਹਾਂ ਇਸ ਸਮੇਂ ਸਾਡੇ ਸਹਿਯੋਗੀ ਸਾਡੇ ਨਾਲ ਫੋਨ ਦੇ ਉੱਤੇ ਹੈਗੇ ਨੇ, ਉਹਨਾਂ ਨਾਲ ਗੱਲ ਇਸ ਪੂਰੇ। ਦੇਵਾਨੰਦ ਸ਼ਰਮਾ ਸਾਡੇ ਨਾਲ ਨੇ ਫਰੀਦਕੋਟ ਤੋਂ। ਦੇਵਾਨੰਦ, ਥੋੜਾ ਜਿਹਾ ਸਮਝਾਓ ਇਸ ਪੂਰੇ ਮਾਮਲੇ ਦੇ ਵਿੱਚ ਕਿ ਜੇਕਰ gangster simma ਆਪਣੇ ਪਿਤਾ ਨੂੰ ਕਰਵਾਉਣਾ ਚਾਹੁੰਦਾ ਸੀ, ਕਿਸੇ ਨੇ ਵੀ ਨਹੀਂ ਭਰੀ, ਨਾ ਉਸਦੇ ਪਿਤਾ ਨੇ।
ਬਿਲਕੁਲ ਗੌਰਵ, ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਕੁਝ ਦਿਨ ਪਹਿਲਾਂ ਜਦੋਂ ਨੋਮੀਨੇਸ਼ਨ ਭਰਨਾ ਬਾਅਦ ਆਪਣੇ ਪਿਤਾ ਦੇ ਗਲ 'ਚ ਹਾਰ ਪਾ ਦਿੰਦਾ ਕਿ ਇਹਨਾਂ ਨੂੰ ਅਸੀਂ ਆਪਣੇ ਪਿਤਾ ਨੂੰ ਮੈਂ ਸਰਪੰਚ ਬਣਾ ਦਿੱਤਾ, ਤਾਂ ਲੇਕਿਨ ਇਹਦਾ ਉੱਥੇ ਟਾਈਮ ਹੈ ਜਿਹੜਾ ਸੀਆਈਏ ਦੇ ਮੁਲਾਜ਼ਮ ਪਹੁੰਚਦੇ ਨੇ ਜੋ ਸਿਵਲ ਵਰਦੀ 'ਚ ਹੁੰਦੇ ਨੇ, ਤਾਂ ਉਦੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਸੀਆਈਏ ਦੇ ਮੁਲਾਜ਼ਮ ਨੇ, ਤਾਂ ਉੱਥੇ ਕਿਸੇ ਗੱਲ ਨੂੰ ਲੈ ਕੇ ਗੌਰਵ ਇਹਨਾਂ ਦਾ ਤਕਰਾਰ ਹੋ ਜਾਂਦਾ।
ਜੀ।
ਤਾਂ ਤਕਰਾਰ ਹੋਣ ਤੋਂ ਬਾਅਦ ਜਿਹੜਾ ਸੀਆਈਏ ਦੇ ਮੁਲਾਜ਼ਮਾਂ ਨੂੰ ਵੀ ਇਹ ਜਿਹੜੇ ਸਿੰਮਾ ਗੈਂਗਸਟਰ ਹੈ ਇਹਦੇ ਵਿਅਕਤੀ ਪੈ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹ ਉੱਥੋਂ ਭੱਜਣ, ਦੋ ਵਿਅਕਤੀਆਂ ਨੂੰ ਫੜਿਆ ਜਾਂਦਾ ਹੈ, ਉਹਨਾਂ ਕੋਲੋਂ ਵੈਪਨ ਵੀ ਬਰਾਮਦ ਹੁੰਦੇ ਨੇ। ਤਾਂ ਪੁਲਿਸ ਨੇ 8 ਤੋਂ 9 ਬੰਦਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਸਿੰਮੇ ਬਹਿਬਲ ਤੇ ਵੀ ਮੁਕੱਦਮਾ ਦਰਜ ਕਰ ਦਿੱਤਾ ਗਿਆ, ਕਿਉਂਕਿ ਐਲਾਨ ਕਰ ਦਿੱਤਾ ਗਿਆ ਸੀ ਨਾ ਇੱਕ ਤਰ੍ਹਾਂ ਦਾ ਵੀ ਆਪਣੇ ਪਿਤਾ ਨੂੰ ਮੈਂ ਜਿਹੜਾ ਕਿ ਸਰਪੰਚ ਬਣਾਵਾਂਗਾ। ਉਸ ਤੋਂ ਬਾਅਦ ਪਿੰਡ ਵਿੱਚ ਇਸ ਗੱਲ ਦਾ ਰੌਲਾ ਪੈ ਗਿਆ ਕਿ ਆਖਰਕਾਰ ਗੈਂਗਸਟਰ ਦੇ ਅੱਗੇ ਬੋਲੇਗਾ ਕੌਣ, ਕਿਉਂਕਿ ਹਰ ਥਾਂ ਤੇ ਗੁੰਡਾਗਰਦੀ ਹੁੰਦੀ ਹੈ। ਤਾਂ ਇੱਥੇ ਗਿਆ ਕਿ ਪੁਲਿਸ ਨੂੰ ਵੀ ਪਹਿਲੀ ਤਰ੍ਹਾਂ ਪਤਾ ਸੀ, ਕਿਉਂਕਿ ਗੈਂਗਸਟਰ ਜਿਹੜਾ ਸਿੰਮਾ ਬਾਹਰ ਆਇਆ, ਇਹਦੇ 27 ਮੁਕੱਦਮੇ ਦਰਜ ਨੇ ਪਹਿਲਾਂ ਹੀ। ਤਾਂ ਪੁਲਿਸ ਦੀ ਵੀ ਉਸੇ ਗੱਲ ਤੇ ਖੜੀ ਹੈ ਕਿ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰਵਾ ਦਿੰਦੇ ਹਾਂ, ਅਸੀਂ ਸਾਡਾ ਕੰਮ ਸੁਰੱਖਿਆ ਦੇਣਾ, ਲੇਕਿਨ ਪਿੰਡ ਦੇ ਵਿੱਚ ਇੱਕ ਵੀ ਵਿਅਕਤੀ ਨੇ ਬਹਿਬਲ ਦੇ
ਇਹ ਸਮਝਾਓ, ਇਹਨਾਂ ਦੇ ਪਿਤਾ ਨੇ ਵੀ ਫਾਰਮ ਨਹੀਂ ਭਰਿਆ?
ਬਿਲਕੁਲ, ਇਹਨਾਂ ਦੇ ਪਿਤਾ ਨੇ ਵੀ ਫਾਰਮ ਨਹੀਂ ਭਰਿਆ, ਕਿਉਂਕਿ ਇਹਨਾਂ ਦੇ ਪਿਤਾ ਦੇ ਮੁਕੱਦਮਾ ਦਰਜ ਹੋ ਗਿਆ ਗੌਰਵ ਇਹਨਾਂ ਦੇ।
ਕਿਉਂ?
ਇਹਨਾਂ ਦੇ ਪਿਤਾ ਦੇ ਵਿੱਚ ਘਰ ਵਿੱਚ ਕੋਈ ਵੀ ਨਹੀਂ ਇਹਨਾਂ ਦੇ ਹੁਣ ਘਰੇ, ਕਿਉਂਕਿ ਪੁਲਿਸ ਬਾਰ-ਬਾਰ ਰੇਡ ਮਾਰ ਰਹੀ ਹੈ, ਸਾਰੇ ਘਰ ਚੋਂ ਫਰਾਰ ਨੇ।
ਠੀਕ ਹੈ। ਠੀਕ ਹੈ। ਨਹੀਂ, ਪਿਤਾ ਨੂੰ ਅਰੈਸਟ ਕੀਤਾ ਹੋਇਆ?
ਨਾ, ਪਿਤਾ ਵੀ ਫਰਾਰ ਨੇ। ਦੋ ਵਿਅਕਤੀ ਹੋਰ ਜਿਹੜੇ ਨਾਲ ਦੇ ਸੀਗੇ ਤੇ ਸਿੰਮੇ ਬਹਿਬਲ ਦੇ ਕੁਝ ਸਮਰਥਕ ਸੀਗੇ, ਤਾਂ ਉਹਨਾਂ ਨੂੰ ਅਰੈਸਟ ਕੀਤਾ, ਤਾਂ ਵੈਪਨ ਵੀ ਫੜੇ ਗਏ ਨੇ।
ਠੀਕ ਹੈ। ਤੇ ਪੁਲਿਸ ਨੂੰ ਨੋਮੀਨੇਸ਼ਨ ਵਾਲੇ ਦਿਨ ਤੱਕ ਇਹ ਪਤਾ ਨਹੀਂ ਲੱਗਿਆ ਕਿ ਇਹ ਗੈਂਗਸਟਰ ਧਮਕੀਆਂ ਦੇ ਰਿਹਾ ਹੈ?
ਬਿਲਕੁਲ, ਕਿਉਂਕਿ ਜਦੋਂ ਬਾਹਰ ਆਇਆ ਹੋਇਆ ਸੀ, ਇਹ ਕਿਸੇ ਸਿਆਸੀ ਆਗੂ ਦੀ ਸ਼ਰਨ ਵਿੱਚ ਸੀਗਾ, ਤਾਂ ਪੁਲਿਸ ਦੇ ਜਿਹੜੇ ਕੁਝ ਸੋਰਸ ਜਿਹੜੇ ਉਹਨਾਂ ਨੂੰ ਪਤਾ ਸੀ, ਲੇਕਿਨ ਪੁਲਿਸ ਇਸ ਗੱਲ ਨੂੰ ਇਗਨੋਰ ਕਰ ਰਹੀ ਆ ਰਹੀ ਸੀ ਕਿ ਆਖਰਕਾਰ ਗੈਂਗਸਟਰ ਇੱਥੇ ਬਾਹਰ ਆਇਆ ਹੋਇਆ, ਇਹਦਾ 27 ਮੁਕੱਦਮੇ ਨੇ ਤੇ ਪਿੰਡ 'ਚ ਇਹਦਾ ਕਿਸ ਤਰ੍ਹਾਂ ਵਤਾਰਾ ਚੱਲ ਰਿਹਾ, ਤਾਂ ਆਖਰਕਾਰ ਉਹ ਆਪਣੇ ਪਿੰਡ 'ਚ ਇਕੱਠ ਕਰਕੇ ਪਹਿਲਾਂ ਹੀ ਕਿਉਂ ਨਹੀਂ ਸੰਗਿਆਨ ਲਿੱਤਾ ਗਿਆ ਇਸ ਗੱਲ ਦਾ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦਾ। ਪੂਰਾ ਮਾਮਲਾ ਜਿਹੜਾ gangster simma ਹੈ ਤੇ ਇਸਨੇ ਆਪਣੇ ਇੱਕ ਇਕੱਠ ਕੀਤਾ ਤੇ ਆਪਣੇ ਪਿਤਾ ਨੂੰ ਆ ਕੇ ਕਹਿ ਦਿੱਤਾ ਪਿੰਡ ਦੇ ਵਿੱਚ ਕਿ ਦਹਿਸ਼ਤ ਤਾਂ ਹੈ, ਇਸ ਕਰਕੇ ਕਿਸੇ ਨੇ ਜਾ ਕੇ ਉੱਥੇ ਨੋਮੀਨੇਸ਼ਨ ਫਾਈਲ ਨਹੀਂ ਕੀਤੇ। ਇਹ ਪੂਰਾ ਮਾਮਲਾ ਉੱਥੇ ਵੱਧ ਗਿਆ, ਸੀਆਈਏ ਦੇ ਕੁਝ ਲੋਕ ਸੀਗੇ ਉੱਥੇ, ਤਕਰਾਰ ਹੋਈ, ਇੱਕ ਮੁਕੱਦਮਾ ਦਰਜ ਹੋ ਗਿਆ। ਸਿੰਮਾ ਫਰਾਰ, ਸਿੰਮਾ ਦਾ ਪਿਤਾ ਵੀ ਫਰਾਰ, ਜਿਹੜਾ ਸਰਪੰਚ ਬਣਨਾ ਚਾਹੁੰਦਾ ਸੀ ਉਹ ਵੀ ਫਰਾਰ। ਤਾਂ ਫਿਲਹਾਲ ਗੱਲ ਇਹ ਘੁੰਮ ਫਿਰ ਕੇ ਆਈ ਕਿ ਨੋਮੀਨੇਸ਼ਨ ਫਾਈਲ ਕਰਨ ਆਉਣਾ ਪੈਣਾ ਸੀ ਤੇ ਜੇਕਰ ਨੋਮੀਨੇਸ਼ਨ ਫਾਈਲ ਕਰਨ ਪਹੁੰਚਦਾ ਸਿੰਮਾ ਦਾ ਪਿਤਾ ਤਾਂ ਫਿਰ ਉੱਥੇ ਅਰੈਸਟ ਹੋ ਜਾਣਾ ਸੀ ਕਿਉਂਕਿ ਫਰਾਰ ਹੈ। ਤੇ ਦੂਜੇ ਪਾਸੇ ਦਹਿਸ਼ਤ ਇਸ ਤਰੀਕੇ ਦੀ ਇਸ ਗੈਂਗਸਟਰ ਦੀ ਕਿ ਪਿੰਡ ਦੇ ਵਿੱਚੋਂ ਕੋਈ ਜਾ ਕੇ ਉੱਥੇ ਫਾਰਮ ਭਰਨ ਨਹੀਂ ਗਿਆ ਕਿ ਜਾ ਕੇ ਨੋਮੀਨੇਸ਼ਨ ਫਾਈਲ ਕਰ ਦਿੱਤੀ ਜਾਵੇ। ਤੇ ਨਤੀਜਾ ਇਹ ਹੈ ਕਿ ਪਿੰਡ ਦੇ ਵਿੱਚ ਚੋਣਾਂ ਤਾਂ 15 ਤਰੀਕ ਨੂੰ ਹੀ ਐਲਾਨੀਆਂ ਗਈਆਂ ਸੀ ਬਾਕੀ ਪਿੰਡਾਂ ਦੀ ਤਰ੍ਹਾਂ, ਪਰ ਇਸ ਪਿੰਡ ਦੇ ਵਿੱਚ ਇਲੈਕਸ਼ਨ ਹੋਏਗਾ ਨਹੀਂ ਕਿਉਂਕਿ ਇੱਥੇ ਨੋਮੀਨੇਸ਼ਨ ਫਾਈਲ ਕਿਸੇ ਨੇ ਕੀਤੇ ਨਹੀਂ। ਖੈਰ ਦੇਖਣਾ ਹੋਏਗਾ ਪੁਲਿਸ ਕੀ ਕਰਦੀ ਹੈ ਇਸ ਪੂਰੇ ਮਾਮਲੇ ਦੇ ਵਿੱਚ। ਫਿਲਹਾਲ ਪੁਲਿਸ ਕਹਿ ਰਹੀ ਹੈ ਕਿ ਅਸੀਂ ਐਕਸ਼ਨ ਲਵਾਂਗੇ। ਉਧਰ ਜਲਾਲਾਬਾਦ ਫਾਇਰਿੰਗ ਕੇਸ ਦੇ ਵਿੱਚ ਪੁਲਿਸ ਨੇ ਐਕਸ਼ਨ ਲਿੱਤਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਅਕਾਲੀ ਆਗੂਆਂ ਦੇ ਖਿਲਾਫ FIR ਦਰਜ ਕਰ ਦਿੱਤੀ ਹੈ। ਅਕਾਲੀ ਆਗੂ ਨੋਨੀ ਮਾਨ ਅਤੇ ਜਿਹੜੇ ਲੋਕ ਨੇ ਉਹਨਾਂ ਦੇ ਖਿਲਾਫ ਵੀ ਕੇਸ ਹੋਇਆ ਹੈ। ਬੌਬੀ ਮਾਨ 2024 ਦੀ ਲੋਕ ਸਭਾ ਚੋਣ ਲੜ ਚੁੱਕੇ, ਇਲਜ਼ਾਮ ਹੈ ਗੋਲੀ ਚਲਾਉਣ ਦੇ। ਖੈਰ ਇਹ ਟਕਰਾਅ ਵਾਲੀ ਸਥਿਤੀ ਉੱਥੇ ਬੜੀ, ਨੋਨੀ ਮਾਨ ਤੇ ਬੌਬੀ ਮਾਨ ਇਹ ਦੋਵਾਂ ਦੇ ਉੱਤੇ FIR ਦਰਜ ਕਰ ਦਿੱਤੀ ਗਈ ਹੈ। ਕਰ ਰਹੀ ਹੈ। ਅਕਾਲੀ ਆਗੂ ਨੋਨੀ ਮਾਨ ਨੇ ਗੋਲੀ ਚਲਾਈ ਹੈ, ਇਹ ਇਲਜ਼ਾਮ ਨੇ ਕਿ ਸਿੱਧੇ ਤੌਰ ਤੇ ਨੋਨੀ ਮਾਨ ਨੂੰ ਜਿਹੜੇ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ ਕਿ ਨੋਨੀ ਮਾਨ ਦੇ ਗੋਲੀ ਮਾਰੀ ਗਈ, ਇਹ ਆਮ ਆਦਮੀ ਪਾਰਟੀ ਦਾ ਤਰਕ ਹੈ। ਅਕਾਲੀ ਲੀਡਰਾਂ ਦੇ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਂਗਰਸ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਲੱਗੀ ਹੋਈ ਹੈ। ਇੱਕ ਪਾਸੇ ਲਪੇਟੇ 'ਚ ਅਕਾਲੀ ਦਲ ਹੈ ਆਮ ਆਦਮੀ ਪਾਰਟੀ ਦੇ, ਤੇ ਦੂਜੇ ਪਾਸੇ ਜਿਹੜੀ ਮੁੱਖ ਵਿਰੋਧੀ ਧਿਰ ਹੈ ਪੰਜਾਬ ਦੇ ਵਿੱਚ ਕਾਂਗਰਸ, ਉਹਨਾਂ ਦੇ ਉੱਤੇ ਵੀ ਇਲਜ਼ਾਮ। ਇਹ ਪੂਰੀ ਘਟਨਾ ਮੁਹੰਮਦੇ ਵਾਲਾ ਪਿੰਡ ਦੀ ਸਰਪੰਚੀ ਨੂੰ ਲੈ ਕੇ ਝੜਪ ਹੋਈ ਸੀ। ਪੁਲਿਸ ਨੇ ਕੀਤਾ ਹੈ ਮੁਲਜ਼ਮਾਂ ਦੀ।
ਆਮ ਆਦਮੀ ਪਾਰਟੀ ਦੇ ਲੋਕ ਕੱਲ ਵਿਕਟਮ ਬਣੇ ਆ ਉੱਥੇ ਅਕਾਲੀ ਦਲ ਦੇ ਇੱਕ ਪਿੰਡ ਉੱਥੇ ਹੈਗਾ ਜਲਾਲਾਬਾਦ ਹਲਕੇ 'ਚ ਚੱਕ ਮੁਹੰਮਦ ਵਾਲਾ, ਉੱਥੋਂ ਦਾ ਮਨਦੀਪ ਬਰਾੜ ਜਿਹੜਾ ਸਰਪੰਚੀ ਦੇ ਨੋਮੀਨੇਸ਼ਨ ਵਾਸਤੇ ਜਾ ਰਿਹਾ ਸੀ, ਉਹ ਤੇ ਗੋਲੀਆਂ ਚਲਾਈਆਂ ਅਕਾਲੀ ਦਲ ਦੇ ਗੁੰਡਿਆਂ ਨੇ। ਇਹ ਗੁੰਡਾਗਰਦੀ ਦਾ ਜਿਹੜਾ ਇੱਕ ਰੂਪ ਹੈ ਇਹਨਾਂ ਨੇ ਕੱਲ ਦਿਖਾਇਆ, ਇਹ ਇਹਨਾਂ ਦੀ ਪਰੰਪਰਾ ਰਹੀ ਅਕਾਲੀ ਕਾਂਗਰਸੀ ਭਾਜਪਾ ਵਾਲਿਆਂ ਦੀ। ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸੀ ਭਾਜਪਾ ਵਾਲੇ ਹੋਣ, ਉਹ ਆਪਣੇ ਇਹਨਾਂ ਕਰਤੂਤਾਂ ਤੋਂ ਇਸ ਵਾਰ ਵੀ ਬਾਜ਼ ਨਹੀਂ ਆਏ। ਚਾਹੇ ਜੀਰੇ ਦੀ ਘਟਨਾ ਦਾ ਜ਼ਿਕਰ ਕਰ ਲਈਏ, ਚਾਹੇ ਜਲਾਲਾਬਾਦ ਦੀ ਘਟਨਾ ਦੀ ਜ਼ਿਕਰ ਕਰ ਲਈਏ, ਇਹਨਾਂ ਲੋਕਾਂ ਨੇ ਕਿਸ ਹੱਦ ਤੱਕ ਉਹਦੀ ਅਗਵਾਈ ਜਿਹੜੀ ਹੈ ਇਹਨਾਂ ਦੇ ਮੇਨ ਮੇਨ ਲੀਡਰ ਜਿਹੜੇ ਆ ਉਹਨਾਂ ਦੇ ਸੋਸ਼ਲ ਮੀਡੀਆ ਤੇ ਜਾ ਕੇ ਆਪਾਂ ਦੇਖ ਸਕਦੇ ਹਾਂ ਉਹ ਕਰ ਰਹੇ ਆ।
ਸੋ ਇਹ ਗੁੰਡਾਗਰਦੀ ਦੀ ਰਾਜਨੀਤੀ, ਅਕਾਲੀ ਕਾਂਗਰਸੀਆਂ ਦੀ ਰਾਜਨੀਤੀ ਜਿਹੜੀ ਗੁੰਡਾਗਰਦੀ ਵਾਲੀ, ਨੂੰ ਮੂੰਹ ਤੋੜ ਜਵਾਬ ਜਿਹੜਾ ਪੰਜਾਬ ਦੇ ਲੋਕ ਦੇਣ, ਇਹ ਮੈਂ ਤੁਹਾਡੇ ਰਾਹੀਂ ਬੇਨਤੀ ਵੀ ਕਰਨਾ ਚਾਹੁੰਦਾ। ਔਰ ਨਾਲ ਨਾਲ ਜੋ ਗੁੰਡਾਗਰਦੀ ਦਾ ਨੰਗਾ ਨਾਚ ਕੱਲ ਅਕਾਲੀ ਵਰਕਰਾਂ ਨੇ ਜਿਹੜਾ ਜਲਾਲਾਬਾਦ 'ਚ ਕੀਤਾ, ਉਹਦਾ ਵੀ ਲੋਕ ਮੂੰਹ ਤੋੜ ਜਵਾਬ ਦੇਣਗੇ। ਇਹ ਅਸੀਂ ਜ਼ਰੂਰ ਪੰਜਾਬ ਦੇ ਲੋਕਾਂ ਤੋਂ ਉਮੀਦ ਕਰਦੇ ਹਾਂ।
ਮੇਰਾ ਸਿੱਧਾ ਆਮ ਆਦਮੀ ਪਾਰਟੀ ਨੂੰ ਚੈਲੰਜ ਹੈ ਕਿ ਇਹ ਬੀਡੀਓ ਦਫ਼ਤਰ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਗੋਲੀ ਚਲਾਈ, ਕਿਉਂਕਿ ਇਲਜ਼ਾਮ ਨੇ ਕਿ ਨੋਨੀ ਮਾਨ ਤੇ ਬੌਬੀ ਮਾਨ ਨੇ ਗੋਲੀ ਚਲਾਈ ਹੈ। ਕੋਈ ਵੀਡੀਓ ਦਿਖਾਓ ਜਿੱਥੇ ਗੋਲੀ ਚੱਲ ਰਹੀ ਹੋਵੇ। ਔਰ ਜਿਹਦੇ ਗੋਲੀ ਵੱਜੀ ਦੱਸੀ ਜਾ ਰਹੀ ਉਹ ਮਨਦੀਪ ਸਿੰਘ ਬਰਾੜ ਹੈ, ਉਹ ਮੁਹੰਮਦੇ ਵਾਲਾ ਕਿਹੜਾ ਪਿੰਡ ਹੈ, ਉਹਦਾ ਇਸੇ ਤਰੀਕੇ ਸਰਪੰਚ ਬਣਿਆ ਬਾਕੀਆਂ ਦੇ ਕਾਗਜ਼ ਰੱਦ ਕਰਾ ਕੇ। ਸੋ ਉਹਦਾ ਤਾਂ ਉੱਥੇ ਕੋਈ ਕੰਮ ਹੀ ਨਹੀਂ ਸੀ, ਜਿਹੜਾ ਆਲਰੇਡੀ ਇੱਕ ਦਿਨ ਪਹਿਲਾਂ ਸਰਪੰਚ ਚੁਣਿਆ ਜਾ ਚੁੱਕਿਆ, ਕਿਉਂਕਿ ਕਿਸੇ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ ਗਏ। ਉਹ ਬੀਡੀਓ ਆਫਿਸ ਕੀ ਕਰ ਰਿਹਾ ਸੀ? ਇਹ ਪਿੰਡਾਂ ਦੇ ਵਿੱਚ ਜਿਸ ਤਰੀਕੇ ਦਾ ਵਿਰੋਧ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ, ਇਹ ਹੁਣ ਗੋਲੀ ਕਿਵੇਂ ਵੱਜੀ, ਕਿਹਦੇ ਕਹਿਣ ਤੇ ਵੱਜੀ, ਕਿਸ ਤਰ੍ਹਾਂ ਵੱਜੀ, ਇਹ ਇੱਕ ਵਿਸ਼ਾ ਹੈ। ਪਰ ਇਹਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਝੂਠਾ ਫਸਾਇਆ ਜਾ ਰਿਹਾ ਹੈ। ਇਹ ਆਮ ਆਦਮੀ ਪਾਰਟੀ ਦੇ ਖਿਲਾਫ ਪੰਜਾਬ ਦੀਆਂ ਜਾ ਰਹੀਆਂ ਨੇ। ਸਰਪੰਚ ਡੈਮੋਕ੍ਰੈਟਿਕਲੀ ਚੁਣਨੇ ਨਹੀਂ ਚਾਹ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ। ਸਾਡੀਆਂ ਬੋਲੀ ਤੇ ਜਿਹੜੇ ਅਫਸਰ ਨੇ ਉਹ ਆਪਣੀਆਂ ਜੇਬਾਂ ਭਰ ਰਹੇ ਨੇ। ਇਹ ਅੱਜ ਪੰਜਾਬ ਦੇ ਅਸਲ ਹਾਲਾਤ ਨੇ। ਸੋ ਕਿਰਪਾ ਕਰਕੇ ਇਹ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਹੈ ਆਮ ਆਦਮੀ ਪਾਰਟੀ, ਇਹ ਨਿਕੰਮੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਅੱਜ ਇਹਦਾ ਵਿਰੋਧ ਪੰਜਾਬ ਦੇ ਪਿੰਡ-ਪਿੰਡ ਦੇ ਵਿੱਚ ਕਰਨਾ ਬੇਹੱਦ ਜ਼ਰੂਰੀ।
ਹੁਣ ਹਰਿਆਣਾ ਦਾ ਜ਼ਿਕਰ, ਨਤੀਜੇ ਮੰਗਾਉਣੇ ਨੇ, ਪਰ ਉਸ ਤੋਂ ਪਹਿਲਾਂ ਐਗਜ਼ਿਟ ਪੋਲ ਦੇ ਨਤੀਜਿਆਂ ਨੇ ਖੂਬ ਸਿਆਸਤ ਨੂੰ ਭਖਾਇਆ ਹੈ ਤੇ ਐਗਜ਼ਿਟ ਪੋਲ ਦੇ ਉੱਤੇ ਉਹਨਾਂ ਦੇ ਨਤੀਜੇ ਹਰਿਆਣਾ ਦੇ ਸੀਐਮ ਨੇ ਸਟੇਟਮੈਂਟ ਕਿਹਾ ਕਿ ਅਸੀਂ ਸਰਕਾਰ ਬਣਾ ਰਹੇ ਹਾਂ। ਹੁਣ ਵਿਰੋਧੀ ਕਹਿਣਗੇ ਕਿ ਈਵੀਐਮ ਖਰਾਬ ਹੈ, ਕਈ ਸੀਟਾਂ ਦੇ ਉੱਤੇ ਮੁਕਾਬਲਾ ਸੀ, ਸਾਡੀ ਸਰਕਾਰ ਨੇ ਲੋਕਾਂ ਦੇ ਲਈ ਕੰਮ ਕੀਤਾ ਹੈ। ਕਾਬਲੇ ਗੌਰ ਹੈ ਕਿ ਜ਼ਿਆਦਾਤਰ ਜਿਹੜੇ ਐਗਜ਼ਿਟ ਪੋਲ ਨਜ਼ਰ ਆਏ ਨੇ ਹਰਿਆਣਾ ਦੇ ਇਲੈਕਸ਼ਨਸ ਨੂੰ ਲੈ ਕੇ, ਖਾਸ ਤੌਰ ਤੇ ਇੱਕ ਦਿਨ ਪਹਿਲਾਂ VOTING ਹੋਈ ਹੈ ਸ਼ਨੀਵਾਰ ਨੂੰ ਹਰਿਆਣਾ ਦੇ ਵਿੱਚ, ਔਰ ਉਸ ਤੋਂ ਬਾਅਦ ਐਗਜ਼ਿਟ ਪੋਲ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਕਾਂਗਰਸ ਦੀ ਸਰਕਾਰ ਫੁੱਲ ਮੈਜੋਰਟੀ ਦੇ ਨਾਲ ਵਿੱਚ ਰਹੀ ਹੈ। ਲੋਕਾਂ ਨੇ ਕੀ ਕਿਹਾ ਉਹ 8 ਤਰੀਕ ਨੂੰ ਪਤਾ ਲੱਗੇਗਾ। ਤੇ ਜ਼ਿਕਰ ਹੋਇਆ ਕਿ ਲਗਾਤਾਰ ਹਰਿਆਣਾ ਦੇ ਵਿੱਚ ਜਿਹੜੀ ਇੱਕ ਹਵਾ ਸੀ ਉਹ ਕਾਂਗਰਸ ਵਾਲੇ ਪੱਖ ਦੀ ਵਗ ਰਹੀ ਸੀ, ਤਾਂ ਐਗਜ਼ਿਟ ਪੋਲ ਉਸ ਪਾਸੇ ਇਸ਼ਾਰਾ ਕਰਦੇ ਨਜ਼ਰ ਆਏ। ਹਾਲਾਂਕਿ ਹੁਣ ਨਤੀਜਿਆਂ ਦਾ ਇੱਕ ਨੂੰ ਨਤੀਜੇ ਜਦੋਂ ਈਵੀਐਮ ਖੁੱਲਣਗੇ ਤਾਂ ਪਤਾ ਲੱਗੇਗਾ ਕਿ ਆਖਿਰ ਕੀ ਕੁਝ ਹੁੰਦਾ ਹੈ। ਪਰ ਨਾਇਬ ਸੈਣੀ ਕਾਰਜਕਾਰੀ ਸੀਐਮ ਨੇ ਮੌਜੂਦਾ ਸਮੇਂ ਦੇ ਵਿੱਚ ਹਰਿਆਣਾ ਦੇ ਤੇ ਉਹਨਾਂ ਦੇ ਤਰਕ ਦਿੱਤਾ ਰਹੋ ਜਿਹੜੇ ਐਗਜ਼ਿਟ ਪੋਲ ਦੇ ਉੱਤੇ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ।
8 तारीख को रिपोर्ट्स हैं और 8 तारीख के बाद आपके सामने है। 8 तारीख है खराब। जनता जवाब देगी 8 तारीख को। हरी आरोप लगाएंगे, ये कहेंगे ईवीएम मुकाबला में हैं हम। भारतीय जनता पार्टी पूर्ण बहुमत से सरकार बना रही है। हम तीसरी बार हरियाणा के अंदर अपने कामों के बल के ऊपर आदरणीय मोदी जी के लोगों के हित में निर्णय किए हैं, वो लाजवाब निर्णय है।
कांग्रेस की सरकार बनेगी और जो लगती है कि 60 से प्लस हमारी सीटें आने सार और बदलाव का भी मूड है और कांग्रेस की ओर देख भी रहे हैं कि कांग्रेस एक अच्छा वायबल ऑल्टरनेटिव है जो पिछले 10 उससे अब विपरीत हो और लोगों की सरकार बने और हर वर्ग को लगे कि।
है। मैं तो कितने कितने दिनों से कह रहा हूँ, भाई, लोगों ने मन बना लिया है, कांग्रेस की सरकार बनाएंगे। भारी।
ਨੇ ਦਾਅਵੇ।